ਤਿਉਹਾਰ ਆ ਚੁੱਕੇ ਨੇ ਨੇੜੇ ਤੇ ਹੁਣ ਫੂਡ ਸੇਫਟੀ ਜਿਹੜੇ ਅਫਸਰ ਨੇ, ਡਿਪਾਰਟਮੈਂਟ ਨੇ, ਹੁਣ ਉਹ ਥੋੜ੍ਹਾ ਜਿਹਾ ਐਕਟਿਵ ਹੋਣਗੇ। ਜਿਹੜੀ ਕੁੰਭਕਰਨੀ ਨੀਂਦ ਉਹ ਸੁੱਤੇ ਪਏ ਸੀ, ਹੁਣ ਉਹ ਜਾਗਣਗੇ, ਕਿਉਂਕਿ ਉੱਪਰੋਂ ਕਦੇ ਪ੍ਰੈਸ਼ਰ ਨਹੀਂ ਪਿਆ। ਅਗਰ ਪ੍ਰੈਸ਼ਰ ਉੱਤੋਂ ਪਿਆ ਹੋਵੇ ਤਾਂ ਇਹ ਸਾਰਾ ਸਾਲ ਲਗਾਤਾਰ ਕੰਮ ਕਰਨ, ਪਰ ਨਹੀਂ ਟੈਨਸ਼ਨ ਪੈਂਦੀ। ਇਹ ਸਿਰਫ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਹੀ ਬਾਹਰ ਆਉਂਦੇ ਨੇ। ਜਿਵੇਂ ਕਹਿ ਦਈਏ ਬਰਸਾਤੀ ਡੱਡੂ ਨਹੀਂ ਹੁੰਦੇ ਕਿ ਅਗਰ ਮੀਂਹ ਜ਼ਿਆਦਾ ਪਊਗਾ ਤਾਂ ਉਹ ਬਰਸਾਤੀ ਡੱਡੂ ਬਾਹਰ ਆ ਜਾਣਗੇ। ਇਹ ਹੁਣ ਮੌਕਾ ਕੁਝ ਕਰਕੇ ਦਿਖਾਉਣ ਦਾ ਅਤੇ ਕੁਝ ਇਕੱਠਾ ਕਰਨ ਦਾ, ਇਹ ਮੌਕਾ ਮਿਲ ਜਾਂਦਾ ਤਿਉਹਾਰਾਂ ਦੇ ਦੌਰਾਨ। ਹੁਣ ਫੂਡ ਸੇਫਟੀ ਜਿਹੜੇ ਅਫਸਰ ਨੇ, ਹੁਣ ਉਹ ਵੱਖ-ਵੱਖ ਥਾਵਾਂ 'ਤੇ ਜਾ ਕੇ ਰੇਡਾਂ ਮਾਰਨਗੇ, ਡੈਰੀਆਂ 'ਤੇ ਮਾਰਨਗੇ, ਜਿੱਥੇ ਨਕਲੀ ਦੁੱਧ ਤਿਆਰ ਹੋ ਰਿਹਾ, ਨਕਲੀ ਪਨੀਰ ਤਿਆਰ ਹੋ ਰਿਹਾ, ਹੋਰ ਨਕਲੀ ਦੇਸੀ ਘਿਓ ਤਿਆਰ ਹੋ ਰਿਹਾ, ਨਕਲੀ ਦੁੱਧ ਵੀ ਤਿਆਰ ਹੋ ਰਿਹਾ। ਹਰ ਇੱਕ ਆਈਟਮ ਡੈਰੀ ਉਤਪਾਦ ਦੇ ਤਿਆਰ ਹੋਣ ਵਾਲੀ, ਹੁਣ ਉਹਨਾਂ 'ਤੇ ਰੇਡਾਂ ਮਾਰੀਆਂ ਜਾਣਗੀਆਂ। ਨਾਲ ਹੀ ਰੇਡਾਂ ਮਾਰੀਆਂ ਜਾਣਗੀਆਂ ਜਿਹੜੇ ਹੋਟਲ ਨੇ, ਰੈਸਟੋਰੈਂਟ ਨੇ, ਜਿੱਥੇ ਮਠਿਆਈ ਬਣਦੀ ਹੈ, ਉਹਨਾਂ 'ਤੇ ਜਾ ਕੇ ਰੇਡਾਂ ਮਾਰੀਆਂ ਜਾਣਗੀਆਂ। ਉਹਨਾਂ ਦਾ ਸਮਾਨ ਚੈੱਕ ਕੀਤਾ ਜਾਊਗਾ, ਸੈਂਪਲ ਭਰੇ ਜਾਣਗੇ, ਸੈਂਪਲ ਭਰ ਕੇ ਲਿਜਾਏ ਜਾਣਗੇ, ਪਰ ਉਹਦੀ ਕੋਈ ਪੁਖਤਾ ਰਿਪੋਰਟ ਹੈ ਜਿਹੜੀ ਉਹ ਮੀਡੀਆ ਸਾਹਮਣੇ ਕਦੇ ਵੀ ਸਾਂਝੀ ਉਹ ਨਹੀਂ ਕਰਨਗੇ। ਇਹ ਆਏ ਸਾਲ ਹੀ ਇਸੇ ਤਰ੍ਹਾਂ ਹੁੰਦਾ ਆਇਆ। ਇਹ ਸੀ ਐਮ ਭਗਵੰਤ ਮਾਨ ਨੂੰ ਹੁਣ ਤਾਂ ਕਹਿੰਦੇ ਅਸੀਂ ਬਹੁਤ ਚੰਗਾ ਕੰਮ ਕਰ ਰਹੇ ਹਾਂ, ਪਰ ਫੂਡ ਸੇਫਟੀ ਜਿਹੜੇ ਅਫਸਰ ਨੇ, ਜੋ ਡਿਪਾਰਟਮੈਂਟ ਨੇ, ਇਹਨਾਂ 'ਤੇ ਸਖਤੀ ਕਿਉਂ ਨਹੀਂ ਕੀਤੀ ਜਾਂਦੀ? ਕਿਉਂ ਇਹ ਇਕੱਲੇ ਸਿਰਫ ਦੀਵਾਲੀ ਤਿਉਹਾਰ 'ਤੇ ਹੀ ਦਿਖਦੇ ਨੇ? ਹੁਣ ਸੈਂਪਲ ਭਰੇ ਜਾਣਗੇ, ਰੇਡਾਂ ਮਾਰੀਆਂ ਜਾਣਗੀਆਂ, ਸਾਰਾ ਕੁਛ ਲਿਜਾਇਆ ਜਾਊਗਾ, ਪਰ ਕੀ ਕਾਰਨ ਹੈ ਪੁਖਤਾ ਰਿਪੋਰਟ ਕਿਉਂ ਨਹੀਂ ਜਿਹੜੀ ਜਨਤਕ ਹੈ ਮੀਡੀਆ ਸਾਹਮਣੇ ਕੀਤੀ ਜਾਂਦੀ? ਜੇਕਰ ਕਿਸੇ ਕੋਈ ਹੋਟਲ ਵਾਲਾ, ਕੋਈ ਰੈਸਟੋਰੈਂਟ ਹੈ, ਕੋਈ ਮਿਠਾਈ ਵਾਲੀ ਵੱਡੀ ਦੁਕਾਨ ਆ ਜੋ ਮਿਠਾਈ ਦਾ ਸਮਾਨ ਬਣਾ ਰਿਹਾ ਜਾਂ ਡੇ ਡੇਅਰੀ ਉਤਪਾਦ ਨੇ, ਦੁੱਧ ਹੈ, ਪਨੀਰ ਹੈ, ਦੇਸੀ ਘਿਓ, ਜੇ ਉਹਨਾਂ ਦੇ ਸੈਂਪਲ ਫੇਲ ਹੁੰਦੇ ਨੇ ਤਾਂ ਉਹਨਾਂ 'ਤੇ ਕਿਉਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ? ਕਿਉਂ ਉਹਨਾਂ ਦਾ ਜਿਹੜਾ ਕੰਮ ਹੈ ਉਹ ਸਦਾ ਲਈ ਬੰਦ ਕਿਉਂ ਨਹੀਂ ਕੀਤਾ ਜਾਂਦਾ? ਕੀ ਦਾਲ ਦੇ ਵਿੱਚ ਹੁਣ ਕਾਲਾ ਸਮਝੀਏ ਕਿ ਜਿਹੜੀ ਬਹੁਤ ਸਮੇਂ ਤੋਂ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ ਕਿ ਸੈਂਪਲ ਭਰ ਕੇ ਲੈ ਲੈ ਕੇ ਜਾਂਦੇ ਨੇ, ਪਰ ਅੱਗੇ ਕੀ ਨਿਕਲਦਾ ਕੁਛ ਨਹੀਂ ਪਤਾ ਲੱਗਦਾ। ਸੈਂਪਲ ਜਾਂਦੇ ਜਾਂਦੇ ਪਤਾ ਨਹੀਂ ਗਾਇਬ ਹੋ ਜਾਂਦੇ ਨੇ ਕਿ ਇਹਨਾਂ ਨੂੰ ਫੋਨ ਆ ਜਾਂਦੇ ਨੇ ਉੱਪਰੋਂ, ਜਾਂ ਜਿਹਦਾ ਸੈਂਪਲ ਇਹ ਭਰ ਕੇ ਲੈ ਕੇ ਜਾਂਦੇ ਨੇ, ਜਾਂ ਉਹਨਾਂ ਦੇ ਕਿਸੇ ਕੋਈ ਸਿਆਸੀ ਲਿੰਕ ਹੋਣਗੇ ਉਹਨਾਂ ਦੇ, ਜਾਂ ਉਹਨਾਂ ਦੇ ਹੱਥ ਦੇ ਵਿੱਚ ਕੋਈ ਉਹਨਾਂ ਤੋਂ ਉੱਪਰ ਦਾ ਜਿਹੜਾ ਕੋਈ ਅਫਸਰ ਹੋਊਗਾ ਉਹ ਟੱਚ 'ਚ ਹੋਣਗੇ, ਜਾਂ ਉਹ ਫੋਨ ਕਰ ਦਿੰਦੇ ਆ ਕਿ ਭਾਈ ਰਿਪੋਰਟ ਬਿਲਕੁਲ ਸਹੀ ਬਣਾ ਕੇ ਇਹਨਾਂ ਨੂੰ ਦੁਬਾਰਾ ਪਹੁੰਚਦੀ ਕਰ ਦੇ। ਕਿ ਇਹ ਚੀਜ਼ਾਂ ਹੋਣ ਲੱਗ ਜਾਂਦੀਆਂ ਨੇ ਕਿ ਪ੍ਰੈਸ਼ਰ ਨਾਲ ਦੀ ਨਾਲ ਪੈਣ ਲੱਗ ਜਾਂਦਾ ਅਗਰ ਕੋਈ ਅਫਸਰ ਸਹੀ ਕੰਮ ਵੀ ਕਰਦਾ। ਸਾਰੇ ਆਪਾਂ ਕਹਿ ਨਹੀਂ ਸਕਦੇ ਕਿ ਪੰਜੇ ਉਂਗਲਾਂ ਇੱਕ ਬਰਾਬਰ ਨੇ। ਚਲੋ ਇੱਕ ਦੋ ਪਰਸੈਂਟ ਕੁਝ ਅਫਸਰ ਹੈਗੇ ਨੇ ਜੋ ਸਹੀ ਕੰਮ ਕਰਦੇ ਨੇ, ਅਗਰ ਜਿਨ੍ਹਾਂ ਨੂੰ ਕੋਈ ਡਿਊਟੀ ਨਿਭਾਉਣ ਦਾ ਮੌਕਾ ਮਿਲੇ ਤਾਂ ਬਖੂਬੀ ਢੰਗ ਦੇ ਨਾਲ ਨਿਭਾਉਂਦੇ ਵੀ ਨੇ, ਪਰ ਉਹ ਇੱਕ ਦੋ ਪਰਸੈਂਟ ਜਿਹੜੇ ਸਹੀ ਕੰਮ ਕਰਦੇ ਨੇ ਅਫਸਰ, ਉਹਨਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਊਗੀ।
ਹੁਣ ਦੀਵਾਲੀ ਆ ਗਈ, ਦੀਵਾਲੀ 'ਤੇ ਕਿੰਨਾ ਕੁਛ ਆ ਜਿਹੜਾ ਤਿਆਰ, ਨਕਲੀ ਦੇਸੀ ਘਿਓ, ਨਕਲੀ ਪਨੀਰ, ਜੋ ਪਹਿਲਾਂ ਤੋਂ ਹੀ, ਇਕੱਲੀ ਦੀਵਾਲੀ ਨੂੰ ਛੱਡੋ, ਉਸ ਤੋਂ ਇਲਾਵਾ ਵੀ ਇਸ ਤਰ੍ਹਾਂ ਦਾ ਕੰਮ ਆ ਜਿਹੜਾ ਨਕਲੀ ਦੇਸੀ ਘਿਓ, ਪਨੀਰ, ਮਠਿਆਈਆਂ ਲਗਾਤਾਰ ਬਣਦੀਆਂ ਰਹਿੰਦੀਆਂ ਨੇ। ਕੋਈ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ, ਉਹਨਾਂ ਦੇ ਸੈਂਪਲ ਭਰੇ ਜਾਂਦੇ ਨੇ। ਕੀ ਕਹਿਣਾ, ਇੱਕ ਅੱਧੀ ਰਿਪੋਰਟ ਉਹ ਗਲਤ ਕੱਢ ਦੇਣ ਕਿ ਆਹ ਬੰਦੇ ਗਲਤ ਨੇ, ਜਾਂ ਉਹਨਾਂ ਦਾ ਕੋਈ ਕਾਰੋਬਾਰ ਥੋੜ੍ਹੇ ਦਿਨਾਂ ਲਈ ਠੱਪ ਕਰ ਸਕਦੇ ਨੇ, ਪਰ ਸਦਾ ਲਈ ਬੰਦ ਨਹੀਂ ਕਰ ਦਿੰਦੇ। ਉਹਨਾਂ ਦਾ ਕੋਈ ਲਾਇਸੈਂਸ ਆ ਉਹ ਕੈਂਸਲ ਨਹੀਂ ਕਰਦੇ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਮੌਜੂਦਾ ਸਰਕਾਰ ਨੂੰ ਸੋਚਣੀਆਂ ਚਾਹੀਦੀਆਂ ਨੇ। ਸਿਰਫ ਤਿਉਹਾਰਾਂ 'ਤੇ ਹੀ ਜਿਹੜੇ ਫੂਡ ਸੇਫਟੀ ਅਫਸਰ ਆ, ਉਹ ਤਿਉਹਾਰਾਂ 'ਤੇ ਹੀ ਕਿਉਂ ਦਿਖਦੇ ਨੇ? ਉਹ ਉਹਨਾਂ ਦੀ ਕੋਈ ਡਿਊਟੀ ਨਹੀਂ ਹੈਗੀ ਸਾਰਾ ਸਾਲ, ਕਿ ਸਿਰਫ ਤਿਉਹਾਰਾਂ ਦੌਰਾਨ ਹੀ ਉਹਨਾਂ ਦੀ ਡਿਊਟੀ ਹੁੰਦੀ ਹੈ, ਕਿ ਤਿਉਹਾਰਾਂ ਦੌਰਾਨ ਹੀ ਸਿਰਫ ਮਾੜੀ ਚੀਜ਼ ਬਣਦੀ ਹੈ, ਕਿ ਜਿਹੜੇ ਹੋਰ ਵਿਆਹ ਸ਼ਾਦੀਆਂ ਜਿਹੜੇ ਪ੍ਰੋਗਰਾਮ ਆਉਂਦੇ ਨੇ, ਕਿ ਉਹਨਾਂ ਦੇ ਵਿੱਚ ਕੀ ਗਰੰਟੀ ਹੈ ਕਿ ਸਮਾਨ ਗਲਤ ਨਹੀਂ ਪਹੁੰਚਦਾ ਹੋਣਾ? ਸੋ ਹੁਣ ਬਰਸਾਤੀ ਲੱਡੂਆਂ ਵਾਂਗ ਫੂਡ ਸੇਫਟੀ ਅਫਸਰ ਹੁਣ ਬਾਹਰ ਨਿਕਲਣਗੇ, ਰੇਡਾਂ ਮਾਰਨਗੇ, ਸੈਂਪਲ ਭਰੇ ਜਾਣਗੇ, ਡਰਾਵੇ ਦਿੱਤੇ ਜਾਣਗੇ, ਬਹੁਤ ਕੁਝ ਹੋਊਗਾ। ਪਰ ਉਹ ਜਦੋਂ ਹੀ ਸੈਂਪਲ ਭਰ ਕੇ ਲੈ ਕੇ ਜਾਣਗੇ, ਫੋਨ ਆ ਜਾਣਗੇ ਜਾਂ ਉਹ ਆਪ ਗੱਲਬਾਤ ਬਹਿ ਕੇ ਕਿਤੇ ਪਾਸੇ ਕਰ ਲੈਣਗੇ। ਉਹਨਾਂ ਦੀ ਰਿਪੋਰਟ ਬਿਲਕੁਲ ਮਤਲਬ ਐ ਮੰਨ ਲਓ ਪੋਜ਼ੀਟਿਵ ਨਹੀਂ, ਨੈਗੇਟਿਵ ਕੱਢੀ ਜਾਣੀ ਆ ਕਿ ਬਹੁਤ ਵਧੀਆ ਇਹ ਸਮਾਨ ਆ ਜਿਹੜਾ ਤਿਆਰ ਕਰਦੇ ਨੇ। ਇਸ ਤਰ੍ਹਾਂ ਦੀਆਂ ਰਿਪੋਰਟਾਂ ਹੁਣ ਸਾਹਮਣੇ ਆਉਣਗੀਆਂ।